ਲਾਲ ਸਲਾਮ, ਲਾਲ ਸਲਾਮ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮਰਦਾਬਾਦ।
ਮੱਚਦਾ ਮੈਂ, ਮੇਰਾ ਮਨ ਭਰਿਆ ਪਿਆ ਇਹ ਭਾਵੇਂ ਮੈਂ ਇਸ ਨਗਰ ਚ ਆਇਆ, ਸਾਰਾ ਨਗਰ ਦੁਖੀ ਹੋਊਗਾ, ਇਲਾਕਾ ਦੁਖੀ ਹੋਊਗਾ।
ਗੁਰਦੀਪ ਸਿੰਘ ਨੂੰ ਲਾਲ ਸਲਾਮ।
ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੇਕਰ ਪਰਿਵਾਰ ਸਟੈਂਡ ਲੈ ਲੈਂਦਾ ਤੇ ਉਹ ਮ੍ਰਿਤਕ ਦੇਹ ਨੂੰ ਉਦੋਂ ਤੱਕ ਸੰਸਕਾਰ ਨਾ ਕਰਨ ਦਿੰਦੇ ਜਦੋਂ ਤੱਕ ਕਿ ਗੁਰਦੀਪ ਸਿੰਘ ਨੂੰ ਜਿਹੜਾ ਸ਼ਹੀਦ ਹੋ ਸਕਦਾ ਕਿ ਗੁਰਦੀਪ ਸਿੰਘ ਬਿਜਲੀ ਬੋਰਡ ਦਾ ਪਹਿਲਾ ਸ਼ਹੀਦ ਐਲਾਨਿਆ ਜਾਂਦਾ।
ਸਾਡਾ ਦਿਲ ਚਾਹੁੰਦਾ ਸੀ ਵੀ ਅਸੀਂ ਗੁਰਦੀਪ ਦੀ ਡੈੱਡ ਬੋਡੀ ਰੱਖ ਕੇ ਇਹਨੂੰ ਹਾਈਲਾਈਟ ਕਰੀਏ, ਪਰ ਉਹਦੇ ਲਈ ਪਰਿਵਾਰ ਦਾ ਸਹਿਮਤ ਹੋਣਾ ਜ਼ਰੂਰੀ ਆ।
ਗੁਰਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਦਿਓ, ਦਰਜਾ ਦਿਓ, ਦਰਜਾ ਦਿਓ।
ਪਰ ਬਿਜਲੀ ਮੁਲਾਜ਼ਮ ਕਿੱਧਰ ਜਾਣ? ਇਹ ਦਰਦ ਆ ਜਿਹੜਾ ਗੁਰਪ੍ਰੀਤ ਸਿੰਘ ਗੱਡੀ ਪਿੰਡ ਦਾ, ਉਸ ਸਪੀਚ ਦੇ ਵਿੱਚ ਉਹਨਾਂ ਦਾ ਦਰਦ ਛਲਕਿਆ ਵੀ ਆ, ਉਹ ਭਾਵੁਕ ਵੀ ਹੋਏ ਨੇ, ਅੰਦਰੋਂ ਰੋਏ ਵੀ ਨੇ।
ਮੈਂ ਮੈਂ ਇਸ ਨਗਰ ਚ ਆਇਆ, ਸਾਰਾ ਨਗਰ ਦੁਖੀ ਹੋਊਗਾ, ਇਲਾਕਾ ਦੁਖੀ ਹੋਊਗਾ, ਪਰ ਕੋਈ ਗੱਲ ਆ ਕਿ ਤੁਸੀਂ ਕੁੱਤੇ ਜਿੰਨਾ ਮੁੱਲ ਨਹੀਂ ਹੈਗਾ। ਰੱਬ ਦਾ ਵਾਸਤਾ, ਇਹ ਚੱਲ ਜੂਗੀ ਬਿਜਲੀ ਹੋਰ ਅੱਧੇ ਘੰਟੇ ਨੂੰ ਚੱਲ ਜੂ, ਘੰਟੇ ਨੂੰ ਚੱਲ ਜੂਗੀ ਬਿਜਲੀ ਤੇ ਚੱਲ ਜੂਗੀ, ਪੁੱਤ ਨਹੀਂ ਕਿਸੇ ਦਾ ਦੇ ਸਕਦੇ ਤੁਸੀਂ।
ਮਤਲਬ ਕਿ ਮੇਰਾ ਪਰਿਵਾਰ ਸਾਹਮਣੇ ਬੈਠਾ ਤੇ ਮੈਂ ਜਿਹੜੇ ਮੁਲਾਜ਼ਮ ਯੂਨੀਅਨਾਂ ਨੇ, ਜਥੇਬੰਦੀਆਂ ਨੇ, ਭਵਿੱਖ ਦੇ ਵਿੱਚ ਮੇਰੇ ਨਾਲ ਵੀ ਗੁਰਦੀਪ ਸਿੰਘ ਵਰਗਾ ਮਾਮਲਾ ਹੋ ਸਕਦਾ, ਤੇ ਮੈਂ ਜਿੱਥੇ ਆਪਣੇ ਪਰਿਵਾਰ ਨੂੰ ਇਸ ਗੱਲ ਲਈ ਕਹਿ ਰਿਹਾ ਕਿ ਸਮਝੌਤਾ ਨਹੀਂ ਕਰਨਾ ਜੇਕਰ ਮੇਰੇ ਨਾਲ ਕੋਈ ਇਦਾਂ ਦਾ ਮਾਮਲਾ ਹੁੰਦਾ। ਉਹ ਜਦੋਂ ਤੱਕ ਸ਼ਹੀਦ ਦਾ ਦਰਜਾ ਤੇ ਆਰਥਿਕ ਸਹਾਇਤਾ ਤੇ ਸਰਕਾਰੀ ਨੌਕਰੀ ਸਰਕਾਰ ਪੱਕੀ ਨਹੀਂ ਕਰਦੀ। ਗੁਰਦੀਪ ਸਿੰਘ ਦਾ ਪਰਿਵਾਰ, ਸਾਨੂੰ ਬੜਾ ਦੁੱਖ ਆ ਉਸ ਸਾਥੀ ਦਾ। ਜੇਕਰ ਉਹਦਾ ਪਰਿਵਾਰ ਅੱਜ ਸਟੈਂਡ ਲੈਂਦਾ ਤੇ ਇੱਕ ਤਾਂ ਸਾਡਾ ਸਾਥੀ ਸ਼ਹੀਦ ਦਾ ਦਰਜਾ ਪਾਉਂਦਾ ਤੇ ਦੂਜਾ ਪਰਿਵਾਰ ਦੇ ਲਈ ਆਰਥਿਕ ਸਹਾਇਤਾ ਇੱਕ ਕਰੋੜ ਦੀ ਮਿਲਦੀ ਤੇ ਨਾਲ ਸਰਕਾਰੀ ਨੌਕਰੀ ਵੀ ਮਿਲਦੀ।
ਦੇ ਗਿਆ ਲੋਕਾਂ ਦੀ ਸੇਵਾ ਕਰਦਿਆਂ, ਲੋਕਾਂ ਦੇ ਘਰਾਂ 'ਚ ਚਾਨਣ ਕਰਦਿਆਂ ਉਹਨਾਂ ਨੇ ਆਪਣਾ ਘਰ ਹਨੇਰਾ ਕਰ ਲਿਆ। ਉਹਦੀ ਯਾਦ 'ਚ ਕਿਤੇ ਇਸ ਨਗਰ ਦੇ ਵਿੱਚ ਉਹ ਲਾਇਬ੍ਰੇਰੀ ਬਣਾ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮਹਿਦੂਦਾ ਇੱਕ ਖਾਸ ਖਬਰ ਬਿਜਲੀ ਮਹਿਕਮੇ ਨਾਲ ਲੈ ਕੇ ਜੁੜਿਆ ਤੁਹਾਡੇ ਨਾਲ, ਤੇ ਇਸ ਦਾ ਜੁੜਨ ਦਾ ਵੱਡਾ ਕਾਰਨ ਸੀ ਕਿ ਬੀਤੇ ਦਿਨੀ ਪਟਿਆਲੇ ਦੇ ਵਿੱਚ ਧਰਨਾ ਲੱਗਿਆ ਸੀ, ਜਿੱਥੇ ਕਿ ਜੁਆਇੰਟ ਫੋਰਮ ਅਤੇ ਬਿਜਲੀ ਏਕਤਾ ਮੰਚ ਦੇ ਆਗੂਆਂ ਨੇ ਆਪਣੀ ਸਾਂਝੀ ਸਟੇਜ ਦੇ ਉੱਤੇ ਇੱਕ ਐਲਾਨ ਕੀਤਾ ਸੀ ਕਿ ਜੇਕਰ ਭਵਿੱਖ ਦੇ ਵਿੱਚ ਕੋਈ ਵੀ ਬਿਜਲੀ ਮੁਲਾਜ਼ਮ ਬਿਜਲੀ ਦੇ ਕਰਕੇ ਦੁਰਘਟਨਾਗ੍ਰਸਤ ਹੁੰਦਾ, ਉਸ ਦੀ ਮੌਤ ਹੁੰਦੀ ਆ, ਤਾਂ ਉਸ ਦੇ ਪਰਿਵਾਰ ਨੂੰ ਇੱਕ ਕਰੋੜ ਦੀ ਆਰਥਿਕ ਜਿਹੜੀ ਸਹਾਇਤਾ ਰਾਸ਼ੀ ਤੇ ਪਰਿਵਾਰ ਨੂੰ ਸਰਕਾਰੀ ਨੌਕਰੀ ਆ। ਇਹਦੇ ਨਾਲ ਨਾਲ ਉਹਨਾਂ ਨੇ ਮੰਗ ਦੇ ਨਾਲ ਨਾਲ ਵੱਡੀ ਮੰਗ ਇਹ ਕੀਤੀ ਸੀ ਕਿ ਬਿਜਲੀ ਮੁਲਾਜ਼ਮ ਨੂੰ ਵੀ ਉਹ ਸ਼ਹੀਦ ਦਾ ਦਰਜਾ ਦਿਵਾਉਣਗੇ।
ਪੁਲਿਸ ਮੁਲਾਜ਼ਮਾਂ ਦੀ ਤਰਜ਼ ਦੇ ਉੱਤੇ ਤੇ ਫੌਜ ਦੇ ਜਿਹੜੇ ਸਾਡੇ ਜਵਾਨ ਨੇ ਉਹਨਾਂ ਦੀ ਤਰਜ਼ ਦੇ ਉੱਤੇ ਸ਼ਹੀਦ ਦਾ ਦਰਜਾ ਦਿਵਾਉਣ ਦਾ ਐਲਾਨ ਆ ਜਿਹੜਾ ਕੀਤਾ ਸੀ। ਔਰ ਇੱਥੇ ਇੱਕ ਸਖਤ ਗੱਲ ਉਹਨਾਂ ਨੇ ਇਹ ਆਖੀ ਸੀ ਬਿਜਲੀ ਮੁਲਾਜ਼ਮਾਂ ਨੇ, ਜਿਹੜੇ ਉਹਨਾਂ ਦੇ ਆਗੂ ਸੀ, ਕਿ ਜੇਕਰ ਸਰਕਾਰ ਸਾਡੀ ਗੱਲ ਨਹੀਂ ਮੰਨੇਗੀ ਤੇ ਮ੍ਰਿਤਕ ਦੇਹ ਦਾ ਜਿਹੜਾ ਸੰਸਕਾਰ ਆ ਉਹ ਵੀ ਉਦੋਂ ਤੱਕ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਸਰਕਾਰ ਮ੍ਰਿਤਕ ਨੂੰ, ਬਿਜਲੀ ਮੁਲਾਜ਼ਮ ਜਿਹੜਾ ਕਿ ਸ਼ਹੀਦ ਹੋਇਆ ਕੰਮ ਕਰਦਾ ਹੋਇਆ, ਉਸ ਨੂੰ ਸ਼ਹੀਦ ਦਾ ਦਰਜਾ ਤੇ ਇਹ ਜੋ ਦੋ ਦੂਸਰੀਆਂ ਮੰਗਾਂ ਨੇ, ਇੱਕ ਕਰੋੜ ਦੀ ਆਰਥਿਕ ਸਹਾਇਤਾ ਤੇ ਸਰਕਾਰੀ ਨੌਕਰੀ ਪਰਿਵਾਰ ਦੇ ਮੈਂਬਰ ਨੂੰ, ਇਹ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਲਾਸ਼ ਆ ਜਿਹੜੀ ਉਹ ਬਿਜਲੀ ਮੁਲਾਜ਼ਮ ਇੱਕ ਸਾਂਝੇ ਪਲੇਟਫਾਰਮ ਦੇ ਉੱਤੇ, ਸਾਂਝੀ ਜਗ੍ਹਾ ਦੇ ਉੱਤੇ ਰੱਖ ਕੇ ਉਸ ਲਾਸ਼ ਦਾ ਜਿਹੜਾ ਦਾਹ ਸੰਸਕਾਰ ਨਹੀਂ ਕਰਨਗੇ। ਪਰ ਬੀਤੇ ਦਿਨਾਂ ਦੇ ਵਿੱਚ ਇੱਕ ਦੋ ਘਟਨਾਵਾਂ ਹੋਈਆਂ ਤੇ ਹੁਣ ਜਿਹੜੀ ਤਾਜ਼ੀ ਘਟਨਾ ਹੋਈ, ਕਿਉਂਕਿ ਮੈਂ ਮੋਬਾਈਲ ਤੋਂ ਅਪਡੇਟ ਤੁਹਾਨੂੰ ਨਾਲ ਦੀ ਨਾਲ ਦੱਸਾਂਗਾ। ਮੋਗਾ ਦੇ ਪਿੰਡ ਡਗਰੂ ਦੇ ਵਿੱਚ ਕਰੰਟ ਲੱਗਣ ਨਾਲ ਜਿਹੜਾ ਸਹਾਇਕ ਲਾਈਨਮੈਨ ਦੋ ਸੌ ਪਚਾਨਵੇਂ ਬਟਾ ਉੱਨੀ ਸੀਆਰਏ ਦੇ ਤਹਿਤ ਭਰਤੀ ਹੋਇਆ ਸੀ ਗੁਰਦੀਪ ਸਿੰਘ, ਜਿਹਦੀ ਉਮਰ ਤੀਹ ਸਾਲ ਸੀ, ਤੇ ਉਹ ਸੱਠ ਫੁੱਟ ਤੋਂ ਨੀਚੇ ਡਿੱਗ ਕੇ ਉਸ ਦੀ ਮੌਤ ਹੋਈ। ਤੇ ਇਹ ਜਦੋਂ ਮਾਮਲਾ ਕਈ ਦਿਨ ਭਖਿਆ ਤੇ ਮੈਨੂੰ ਖੁਦ ਨੂੰ, ਕਿਉਂਕਿ ਮੈਂ ਵੀ ਉਸ ਯੂਨੀਅਨਾਂ ਦਾ ਹਿੱਸਾ ਜਿਨ੍ਹਾਂ ਨੇ ਐਲਾਨ ਕੀਤਾ ਸੀ ਵੀ ਇੱਕ ਨੌਜਵਾਨ ਦੀ ਡੈਥ ਹੋਈ ਆ, ਮੌਤ ਹੋ ਚੁੱਕੀ ਆ, ਸ਼ਹੀਦ ਹੋ ਗਿਆ ਉਹ, ਤੇ ਪਿੱਛੇ ਵੀ ਕਈ ਸਾਥੀ ਇਸ ਐਲਾਨ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਆ, ਪਰ ਸਾਡੀਆਂ ਯੂਨੀਅਨਾਂ ਕੀ ਕਰ ਰਹੀਆਂ ਨੇ? ਤੇ ਕੁਦਰਤੀ ਇਹ ਮੇਰੇ ਮਨ ਦੇ ਵਿੱਚ ਰੋਸ ਸੀ, ਪਰ ਉਹ ਸਾਰਾ ਜਿਹੜਾ ਰੋਸ ਸੀ ਉਹ ਇੱਕ ਝਟਕੇ ਦੇ ਵਿੱਚ ਉਦੋਂ ਖਤਮ ਹੋ ਗਿਆ ਜਦੋਂ ਰਾਤੀ ਕਰੀਬ ਗਿਆਰਾਂ ਵਜੇ ਦੇ ਨੇੜੇ ਜੋ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਸੂਬਾ ਪ੍ਰਧਾਨ ਨੇ ਗੁਰਪ੍ਰੀਤ ਸਿੰਘ ਗੱਡੀਵਿੰਡ ਜੀ, ਜਿਹੜੇ ਕਿ ਮੁਲਾਜ਼ਮ ਏਕਤਾ ਮੰਚ ਦੇ ਕਨਵੀਨਰ ਵੀ ਨੇ, ਤੇ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇਸ ਮੁੱਦੇ ਨੂੰ ਅਸੀਂ ਜਾ ਕੇ ਉੱਥੇ ਪਰਿਵਾਰ ਦੇ ਨਾਲ ਚੁੱਕਿਆ ਤੇ ਮੰਗ ਵੀ ਕੀਤੀ ਆ। ਤੇ ਮੈਂ ਉਹਨਾਂ ਦੀ ਗੱਲ ਪੂਰੀ ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਕਿਹਾ, ਮੈਂ ਕਿਹਾ ਗੱਡੀ ਵਿੰਡ ਸਾਹਿਬ, ਮੈਨੂੰ ਤੁਹਾਡੇ ਤੋਂ ਵੱਡਾ ਰੋਸ ਆ ਕਿ ਤੁਸੀਂ ਪਟਿਆਲੇ ਸੰਯੁਕਤ ਜਿਹੜਾ ਸਾਂਝਾ ਦੋਨਾਂ ਦਾ ਜੁਆਇੰਟ ਫੋਰਮ ਤੇ ਬਿਜਲੀ ਏਕਤਾ ਮੰਚ ਦਾ ਸਾਂਝਾ ਪਲੇਟਫਾਰਮ ਸੀ, ਉਸ ਤੇ ਐਲਾਨ ਕੀਤਾ ਸੀ ਕਿ ਮ੍ਰਿਤਕ ਦੇਹ ਦਾ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਵੇਗਾ ਜਦੋਂ ਤੱਕ ਮ੍ਰਿਤਕ ਨੂੰ ਸ਼ਹੀਦ ਦਾ ਦਰਜਾ ਦੇ ਕੇ ਉਸਦੇ ਪਰਿਵਾਰ ਨੂੰ ਇੱਕ ਕਰੋੜ ਦੀ ਸਹਾਇਤਾ, ਮਾਇਕ ਜਿਹੜੀ ਆਰਥਿਕ ਮਦਦ ਤੇ ਪਰਿਵਾਰ ਦੇ ਨੌਕਰੀ ਜਿਹੜੇ ਮੈਂਬਰ ਨੂੰ ਇੱਕ ਨੌਕਰੀ ਸਰਕਾਰੀ ਨਹੀਂ ਮਿਲਦੀ। ਤੇ ਉਹਨਾਂ ਨੇ ਕਿਹਾ ਕਿ ਮਹਿਦੂਦਾ ਜੀ, ਤੁਸੀਂ ਮੇਰੀ ਅੱਜ ਦੀ ਵੀਡੀਓ ਜਿਹੜੀ ਮੇਰੀ ਉੱਥੇ ਸਪੀਚ ਆ, ਜਿਹੜੀ ਅਸੀਂ ਤੁਹਾਨੂੰ ਸੁਣਾਉਣ ਵੀ ਜਾ ਰਹੇ ਹਾਂ, ਉਹ ਸੁਣੋ। ਤੇ ਜਦੋਂ ਉਸ ਤੋਂ ਬਾਅਦ ਜੋ ਅਸੀਂ ਉੱਥੇ ਅੱਜ ਪ੍ਰੋਗਰਾਮ ਕੀਤਾ ਸਾਰਾ ਇਸ ਸਾਥੀ ਦੇ ਵਾਸਤੇ, ਸ਼ਹੀਦ ਸਾਥੀ ਦੇ ਵਾਸਤੇ, ਉਸ ਨੂੰ ਵੀ ਸੁਣੋ। ਤੇ ਫਿਰ ਤੁਸੀਂ ਮੇਰੇ ਨਾਲ ਬਾਅਦ ਵਿੱਚ ਗੱਲ ਕਰਕੇ ਜਿਹੜੀ ਇਹ ਖਬਰ ਨੂੰ ਤੁਸੀਂ ਪਬਲਿਸ਼ ਜ਼ਰੂਰ ਕਰਿਓ ਵੀ ਇਸ ਵਾਸਤੇ ਮੈਂ ਤੁਹਾਨੂੰ ਫੋਨ ਕੀਤਾ ਸੀ ਰਾਤ ਨੂੰ।
ਤੇ ਮੈਂ ਜਦੋਂ ਉਹਨਾਂ ਦੀ ਸਪੀਚ ਸੁਣੀ ਤੇ ਮੈਂ ਇਹਨਾਂ ਬਿਜਲੀ ਮੁਲਾਜ਼ਮ ਯੂਨੀਅਨਾਂ ਦੇ ਆਗੂਆਂ ਨੂੰ ਸਲੂਟ ਕਰਦਾ ਕਿ ਕਿਤੇ ਨਾ ਕਿਤੇ ਮੁਲਾਜ਼ਮ ਯੂਨੀਅਨਾਂ ਕਿਸੇ ਕੰਮ ਨੂੰ ਕਰਾਉਣ ਲਈ ਬਜਿੱਦ ਰਹਿੰਦੀਆਂ ਨੇ, ਪਰ ਰਾਤ ਵਾਲੇ ਮਾਮਲੇ ਦੇ ਵਿੱਚ ਜਿਵੇਂ ਉਹਨਾਂ ਨੇ ਕੱਲ ਵਾਲਾ ਜਿਹੜਾ ਮਾਮਲਾ ਸੀਗਾ ਤੇ ਉਸ ਦੇ ਵਿੱਚ ਉਹ ਗੁਰਦੀਪ ਸਿੰਘ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੇਕਰ ਪਰਿਵਾਰ ਸਟੈਂਡ ਲੈ ਲੈਂਦਾ ਤੇ ਉਹ ਮ੍ਰਿਤਕ ਦੇਹ ਨੂੰ ਉਦੋਂ ਤੱਕ ਸੰਸਕਾਰ ਨਾ ਕਰਨ ਦਿੰਦੇ ਜਦੋਂ ਤੱਕ ਕਿ ਗੁਰਦੀਪ ਸਿੰਘ ਨੂੰ ਜਿਹੜਾ ਸ਼ਹੀਦ ਹੋ ਸਕਦਾ ਕਿ ਗੁਰਦੀਪ ਸਿੰਘ ਬਿਜਲੀ ਬੋਰਡ ਦਾ ਪਹਿਲਾ ਸ਼ਹੀਦ ਐਲਾਨਿਆ ਜਾਂਦਾ, ਤੇ ਇਹ ਵਾਸਤੇ ਅਸੀਂ ਬਜਿੱਦ ਸੀਗੇ, ਪਰ ਪਰਿਵਾਰ ਮੈਂਬਰ ਕਿਤੇ ਨਾ ਕਿਤੇ ਉਹਨਾਂ ਨੇ ਜੋ ਇਸ ਨੂੰ ਇਸ ਦਾ ਸਟੈਂਡ ਨਹੀਂ ਲਿਆ, ਇਸ ਕਰਕੇ ਸਾਨੂੰ ਵੀ ਇਸ ਤੋਂ ਥੋੜਾ ਜਿਹਾ ਪਾਸੇ ਹੋਣਾ ਪਿਆ। ਪਰ ਉਹਨਾਂ ਨੇ ਕਿਹਾ, ਗੁਰਪ੍ਰੀਤ ਜੀ, ਅਸੀਂ ਭਵਿੱਖ ਦੇ ਵਿੱਚ ਇਹੋ ਜਿਹੀ ਮਾੜੀ ਘਟਨਾ ਨਾ ਹੋਵੇ ਤੇ ਉਹਦੇ ਲਈ ਅਸੀਂ ਅਰਦਾਸ ਕਰਦੇ ਹਾਂ ਪ੍ਰਮਾਤਮਾ ਦੇ ਅੱਗੇ, ਪਰ ਜੇਕਰ ਭਵਿੱਖ ਦੇ ਵਿੱਚ ਐਦਾਂ ਦੀ ਕੋਈ ਘਟਨਾ ਹੁੰਦੀ ਆ ਤਾਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਉਹ ਸਟੈਂਡ ਲੈਣ, ਸਟੈਂਡ ਲੈਣ ਤਾਂ ਕਿ ਅਸੀਂ ਇਹ ਜਿਹੜੀ ਰਵਾਇਤ ਆ ਉਸ ਨੂੰ ਚਾਲੂ ਕਰ ਸਕੀਏ, ਕਿਉਂਕਿ ਫੌਜ ਦੇ ਜਵਾਨ ਸ਼ਹੀਦ ਹੁੰਦੇ ਨੇ, ਕੋਈ ਨਾ ਕੋਈ ਫੌਜ ਦੇ ਵਿੱਚ ਜੰਗ ਦਾ ਐਲਾਨ ਹੋਏਗਾ, ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਜਵਾਨਾਂ ਦਾ, ਪੂਰੀ ਫੌਜ ਦਾ ਸਤਿਕਾਰ ਕਰਦੇ ਹਾਂ, ਪਰ ਇੱਕ ਜੰਗ ਦਾ ਐਲਾਨ ਹੋਣ ਤੋਂ ਬਾਅਦ ਸਿਸਟਮ ਬਣਦਾ, ਫਿਰ ਜਾ ਕੇ ਕਿਤੇ ਨਾ ਕਿਤੇ ਸਾਡੇ ਜਿਹੜੇ ਜਵਾਨ ਸ਼ਹੀਦ ਹੁੰਦੇ ਨੇ ਜਾਂ ਉਹਨਾਂ ਤੇ ਕੋਈ ਅਟੈਕ ਹੁੰਦਾ। ਪਰ ਬਿਜਲੀ ਮੁਲਾਜ਼ਮਾਂ ਦੇ ਲਈ ਤਾਂ ਮੌਤ ਆ ਜਿਹੜੀ ਤਿੰਨ ਇੰਚ ਦੇ ਫਰਕ ਤੇ ਹੁੰਦੀ ਆ, ਇਸ ਕਰਕੇ ਇਹਨਾਂ ਨੂੰ ਤਾਂ ਨਾ ਤਾਂ ਕੋਈ ਅਲਟੀਮੇਟਮ ਹੁੰਦਾ, ਨਾ ਇਹਨਾਂ ਨੂੰ ਕੁਝ ਪਤਾ ਹੁੰਦਾ, ਤੇ ਕਦੋਂ ਥੋੜੀ ਜੀ ਇੱਧਰ ਉੱਧਰ ਹੋਣ ਦੇ ਕਰਕੇ ਇਹ ਸ਼ਹੀਦ ਹੋ ਜਾਂਦੇ ਨੇ ਤੇ ਮੁੜ ਕੇ ਇਹਨਾਂ ਨੂੰ ਕੋਈ ਪੁੱਛਦਾ ਵੀ ਨਹੀਂ। ਇਦਾਂ ਹੀ ਪੁਲਿਸ ਦੇ ਜਵਾਨ ਵੀ ਨੇ, ਉਹ ਵੀ ਕਿਸੇ ਨਾ ਕਿਸੇ ਮੁਕਾਬਲੇ ਜਾਂ ਕਿਸੇ ਵਜ੍ਹਾ ਕਰਕੇ ਸ਼ਹੀਦ ਹੁੰਦੇ ਨੇ, ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹਾਂ, ਪਰ ਉਹਨਾਂ ਦਾ ਵੀ ਲਗਭਗ ਪਤਾ ਹੁੰਦਾ ਕਿ ਇਸ ਵਕਤ ਕੋਈ ਭਾਣਾ ਵਾਪਰ ਸਕਦਾ, ਪਰ ਬਿਜਲੀ ਮੁਲਾਜ਼ਮ ਕਿੱਧਰ ਜਾਣ। ਇਹ ਦਰਦ ਆ ਜਿਹੜਾ ਗੁਰਪ੍ਰੀਤ ਸਿੰਘ ਗੱਡੀ ਪਿੰਡ ਦਾ, ਉਸ ਸਪੀਚ ਦੇ ਵਿੱਚ ਉਹਨਾਂ ਦਾ ਦਰਦ ਛਲਕਿਆ ਵੀ ਆ, ਉਹ ਭਾਵੁਕ ਵੀ ਹੋਏ ਨੇ, ਅੰਦਰੋਂ ਰੋਏ ਵੀ ਨੇ, ਤੇ ਉਹਨਾਂ ਦੀ ਜਿਹੜੀ ਇਸ ਪੀੜਾ ਨੂੰ ਸਮਝਦੇ ਹੋਏ ਬਿਜਲੀ ਮੁਲਾਜ਼ਮ ਇੱਕ ਤਹਈਆ ਕਰਨ ਕਿ ਭਵਿੱਖ ਦੇ ਵਿੱਚ ਉਹ ਇਸ ਗੱਲ ਦਾ ਸਟੈਂਡ ਲੈਣ। ਅੱਜ ਮੈਂ ਇਹ ਵੀਡੀਓ ਬਣਾ ਰਿਹਾ ਤੇ ਮੇਰੀ ਪਤਨੀ ਜਿਹੜੀ ਆ ਉਹ ਇਸ ਵਕਤ ਕੈਮਰਾ ਆਪਰੇਟ ਕਰਦੀ ਆ, ਮਤਲਬ ਕਿ ਮੇਰਾ ਪਰਿਵਾਰ ਸਾਹਮਣੇ ਬੈਠਾ, ਤੇ ਮੈਂ ਜਿਹੜੇ ਮੁਲਾਜ਼ਮ ਯੂਨੀਅਨਾਂ ਨੇ, ਜਥੇਬੰਦੀਆਂ ਨੇ, ਭਵਿੱਖ ਦੇ ਵਿੱਚ ਮੇਰੇ ਨਾਲ ਵੀ ਗੁਰਦੀਪ ਸਿੰਘ ਵਰਗਾ ਮਾਮਲਾ ਹੋ ਸਕਦਾ, ਤੇ ਮੈਂ ਜਿੱਥੇ ਆਪਣੇ ਪਰਿਵਾਰ ਨੂੰ ਇਸ ਗੱਲ ਲਈ ਕਹਿ ਰਿਹਾ ਕਿ ਸਮਝੌਤਾ ਨਹੀਂ ਕਰਨਾ ਜੇਕਰ ਮੇਰੇ ਨਾਲ ਕੋਈ ਇਦਾਂ ਦਾ ਮਾਮਲਾ ਹੁੰਦਾ, ਉਹ ਜਦੋਂ ਤੱਕ ਸ਼ਹੀਦ ਦਾ ਦਰਜਾ ਤੇ ਆਰਥਿਕ ਸਹਾਇਤਾ ਤੇ ਸਰਕਾਰੀ ਨੌਕਰੀ ਸਰਕਾਰ ਪੱਕੀ ਨਹੀਂ ਕਰਦੀ ਉਦੋਂ ਤੱਕ ਮੇਰਾ ਪਰਿਵਾਰ ਆ, ਯੂਨੀਅਨਾਂ ਸੁਣ ਲੈਣ, ਯੂਨੀਅਨਾਂ ਦੇ ਆਗੂ ਸੁਣ ਲੈਣ ਕਿ ਮੇਰਾ ਪਰਿਵਾਰ ਤਾਂ ਇਸ ਮਾਮਲੇ ਦੇ ਵਿੱਚ ਅੱਜ ਤੋਂ ਇਹ ਕਸਮ ਤਹਈਆ ਕਰਦਾ ਕਿ ਉਹ ਸਮਝੌਤਾ ਨਹੀਂ ਕਰੇਗਾ, ਉਹ ਯੂਨੀਅਨਾਂ ਦੇ ਆਗੂਆਂ ਦੇ ਨਾਲ ਸਟੈਂਡ ਕਰੇਗਾ। ਸੋ ਅੱਜ ਮੈਂ ਆਪਣੇ ਪਰਿਵਾਰ ਤੋਂ ਸ਼ੁਰੂਆਤ ਕਰਦਾ। ਇਸ ਕਰਕੇ ਜਿੰਨੇ ਵੀ ਮੁਲਾਜ਼ਮ ਰੋਜ਼ ਮੌਤ ਦੇ ਨਾਲ ਖੇਡਦੇ ਨੇ, ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੇ ਪਰਿਵਾਰਾਂ ਨੂੰ ਕਹਿ ਦਿਓ ਰੋਣ ਪਿੱਟਣ ਦੀ ਬਜਾਏ ਸਟੈਂਡ ਲੈਣਾ ਸਿੱਖਣ, ਕਿਉਂਕਿ ਗੁਰਦੀਪ ਸਿੰਘ ਦਾ ਪਰਿਵਾਰ, ਸਾਨੂੰ ਬੜਾ ਦੁੱਖ ਆ ਉਸ ਸਾਥੀ ਦਾ। ਜੇਕਰ ਉਹਦਾ ਪਰਿਵਾਰ ਅੱਜ ਸਟੈਂਡ ਲੈਂਦਾ ਤੇ ਇੱਕ ਤਾਂ ਸਾਡਾ ਸਾਥੀ ਸ਼ਹੀਦ ਦਾ ਦਰਜਾ ਪਾਉਂਦਾ ਤੇ ਦੂਜਾ ਪਰਿਵਾਰ ਦੇ ਲਈ ਆਰਥਿਕ ਸਹਾਇਤਾ ਇੱਕ ਕਰੋੜ ਦੀ ਮਿਲਦੀ ਤੇ ਨਾਲ ਸਰਕਾਰੀ ਨੌਕਰੀ ਵੀ ਮਿਲਦੀ। ਸੋ ਗੁਰਪ੍ਰੀਤ ਸਿੰਘ ਗੱਡੀ ਪਿੰਡ ਦੀ ਜਿਹੜੀਆਂ ਸਪੀਚਾਂ ਨੇ ਆ, ਮੈਂ ਦਿਖਾ ਵੀ ਦੇਣਾ ਨਜ਼ਦੀਕ ਕਰਕੇ। ਇਹ ਗੁਰਦੀਪ ਸਿੰਘ ਨੌਜਵਾਨ ਸੀ ਜਿਸ ਜਿਹੜਾ ਕਿ ਸ਼ਹੀਦ ਹੋਇਆ। ਸੋ ਇਸ ਕਰਕੇ ਪਰਿਵਾਰਕ ਮੈਂਬਰਾਂ ਨੂੰ ਵੀ ਮੇਰੀ ਬੇਨਤੀ ਆ ਤੇ ਯੂਨੀਅਨਾਂ ਨੂੰ ਵੀ ਬੇਨਤੀ ਆ ਕਿ ਜਿਹੜੇ ਸਟੈਂਡ ਤੇ ਅੜੇ ਹੋ, ਉਸ ਤੇ ਅੜੇ ਰਹੋ। ਤੇ ਇਸ ਤੋਂ ਇਲਾਵਾ ਮੈਂ ਗੁਰਪ੍ਰੀਤ ਸਿੰਘ ਗੱਡੀ ਪਿੰਡ ਦੀ ਸਪੀਚ ਆ ਜਿਹੜੀ, ਭਾਵੁਕ ਸਪੀਚ ਆ ਜਿਹੜੀ, ਉਹ ਵੀ ਮੋਬਾਈਲ ਦੇ ਵਿੱਚ ਇਸ ਵਕਤ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ, ਉਹ ਵੀ ਤੁਹਾਨੂੰ ਚੈਨਲ ਦੇ ਉੱਤੇ ਸੁਣਾਈ ਜਾਵੇਗੀ। ਇਸ ਕਰਕੇ ਸਰਦਾਰ ਗੁਰਪ੍ਰੀਤ ਸਿੰਘ ਗੱਡੀ ਪਿੰਡ ਜੀ, ਜਿਹੜੇ ਕਿ ਬਿਜਲੀ ਏਕਤਾ ਮੰਚ ਦੇ ਕਨਵੀਨਰ ਨੇ, ਤੇ ਜੁਆਇੰਟ ਫੋਰਮ ਦੇ ਕਨਵੀਨਰ ਸਰਦਾਰ ਰਤਨ ਸਿੰਘ ਮੰਜਾਰੀ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਦੋਨਾਂ ਮੰਚਾਂ ਤੇ ਜੁਆਇੰਟ ਫੋਰਮ ਦੀ ਆ, ਉਹਨਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਬਾਅਦ ਮੈਂ ਫੇਰ ਰਿਪੀਟ ਕਰ ਰਿਹਾ ਕਿ ਮੇਰੀ ਪਤਨੀ ਕੈਮਰਾ ਚਲਾ ਰਹੀ ਆ, ਮੇਰੀ ਪਤਨੀ ਖੜੀ ਆ ਤਾਂ ਮੇਰੇ ਨਾਲ ਮੇਰਾ ਪੂਰਾ ਪਰਿਵਾਰ ਖੜਾ। ਅਸੀਂ ਇਸ ਸਟੈਂਡ ਤੇ ਖੜੇ ਆ ਵੀ ਜਦੋਂ ਤੱਕ ਇਦਾਂ ਦੀ ਮਿਸ ਹੈਪਨਿੰਗ ਦੇ ਉੱਤੇ ਸਾਡੀ ਇਸ ਮੰਗ ਨੂੰ ਪੂਰਾ ਨਹੀਂ ਕੀਤਾ ਜਾਂਦਾ, ਸਾਡਾ ਪਰਿਵਾਰ ਇਸ ਦੇ ਉੱਤੇ ਖੜਾ। ਤੇ ਬਾਕੀਆਂ ਨੂੰ ਵੀ ਬੇਨਤੀ ਕਰਦੇ ਆ ਉਹ ਵੀ ਇਸ ਤਰ੍ਹਾਂ ਕਰਨ, ਕਿਉਂਕਿ ਉਹ ਗੁਰਪ੍ਰੀਤ ਸਿੰਘ ਗੱਡੀ ਪਿੰਡ ਦੇ ਜਿਹੜੇ ਹੰਝੂ ਨੇ, ਭਾਵੇਂ ਕਿ ਅੱਖਾਂ ਦੇ ਵਿੱਚੋਂ ਬਾਹਰ ਨਾ ਛਲਕੇ ਹੋਣ, ਉਹਨਾਂ ਦੇ ਸੀਨੇ ਦੇ ਵਿੱਚ ਨੂੰ ਉਹ ਹੰਝੂ ਗਏ ਨੇ। ਉਹਨਾਂ ਦੀ ਉਸ ਭਾਵਨਾ ਨੂੰ ਸਮਝਣ, ਸਾਡੇ ਲੀਡਰ ਸਾਹਿਬਾਨਾਂ ਦੀ ਭਾਵਨਾਵਾਂ ਨੂੰ ਸਮਝਣ ਕਿ ਜਿਹੜੇ ਪਰਿਵਾਰ ਨੇ ਸਾਡੇ, ਉਹ ਇਸ ਮੁੱਦੇ ਨੂੰ ਲੈ ਕੇ ਅੱਗੇ ਵਧਣ। ਸੋ ਪੂਰੀ ਖਬਰ ਵੀ ਦਿਖਾਉਣੇ ਆ ਤੇ ਨਾਲ ਉਹਨਾਂ ਦੀ ਸਪੀਚ ਵੀ ਦਿਖਾਉਣੇ ਆ ਤੇ ਕੱਲ ਕੀ ਪ੍ਰਦਰਸ਼ਨ ਉਸ ਨੌਜਵਾਨ ਵਾਸਤੇ ਹੋਇਆ ਉਹ ਵੀ ਸੁਣਾਉਣੇ ਆ। ਤੇ ਫਿਰ ਦੁਬਾਰਾ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਿ ਸਟੈਂਡ ਲੈਣਾ ਸਿੱਖੋ, ਤਾਂ ਹੀ ਜਾ ਕੇ ਬਿਜਲੀ ਮੁਲਾਜ਼ਮ ਸ਼ਹੀਦ ਕਹਾਉਣਗੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਆਰਥਿਕ ਜਿਹੜੀ ਸਹਾਇਤਾ ਉਹ ਮਿਲੇਗੀ। ਸੋ ਅੱਜ ਦੇ ਲਈ ਇੰਨਾ ਹੀ, ਦੁਬਾਰਾ ਫੇਰ ਕਿਸੇ ਅਪਡੇਟ ਦੇ ਨਾਲ ਫੇਰ ਜੁੜਾਂਗਾ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ।
ਬੈਠ ਕੇ ਅਸੀਂ ਆਖੀ ਜਾਂਦੇ ਆ ਬਹੁਤ ਅਸੀਂ ਬਿਜਲੀ ਸਾਡੇ ਕੋਲ ਵਾਧੂ ਆ, ਦੇ ਦਿਆਂਗੇ। ਕਿਵੇਂ ਬਿਜਲੀ ਕੰਪਿਊਟਰ ਤੇ ਦੇ ਨਹੀਂ ਸਕਦਾ ਜੀ? ਇਸ ਕਰਕੇ ਸਾਡੀ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਅਸੀਂ ਪਰਿਵਾਰ ਦੇ ਨਾਲ ਖੜੇ ਆ, ਅਸੀਂ ਸਰਕਾਰ ਕੋਲੋਂ, ਪੰਜਾਬ ਦੀ ਸਰਕਾਰ ਕੋਲੋਂ ਮੰਗ ਕਰਦੇ ਆ, ਪੈਸਾ ਪੂਰਤੀ ਨਹੀਂ ਕਰ ਸਕਦਾ, ਇਨਸਾਨ ਦੇ ਜਾਨ ਦੀ ਪੈਸਾ ਪੂਰਤੀ ਨਹੀਂ ਕਰ ਸਕਦਾ, ਪਰ ਫਿਰ ਵੀ ਜੇ ਕੋਈ ਤਿਲਕ ਕੇ ਡਿੱਗ ਕੇ ਡੈਥ ਹੋ ਜੇ ਉਹਦਾ ਵੀ ਉਹ ਮੁੱਲ। ਜੇਕਰ ਕੋਈ ਉੱਤੇ ਲੱਟ ਲੱਟ ਕਰਦਾ ਪੱਚੀ ਤੀਹ ਫੁੱਟ ਜ਼ਮੀਨ ਤੋਂ ਉੱਤੇ ਲੱਟ ਲੱਟ ਕਰਦਾ ਮੱਚ ਜੇ, ਉਹਦੀ ਵੀ ਉਹ ਕੀਮਤ। ਤੇ ਜੇ ਗੁਰਦੀਪ ਵਿਚਾਰਾ ਡਿੱਗ ਕੇ ਜਾਨ ਦੇ ਗਿਆ, ਉਹਦੀ ਵੀ ਉਹ ਕੀਮਤ। ਇਸ ਕਰਕੇ ਜਿਹੜੀ ਮਨੁੱਖੀ ਜਾਨ ਹੈ ਇਹਦੀ ਕੀਮਤ ਇੰਨੀ ਸਸਤੀ ਨਹੀਂ ਚਾਹੀਦੀ ਜਿੰਨੀ ਸਾਡੇ ਸਿਸਟਮ ਦੇ ਵਿੱਚ ਸਸਤੀ ਹੋਈ ਪਈ ਆ। ਇਹ ਸਾਡੇ ਜਿਹੜੇ ਬੱਚੇ ਆ ਵਿਦੇਸ਼ਾਂ ਨੂੰ ਜਾ ਰਹੇ ਆ, ਇਹ ਸਿਸਟਮ ਦੀ ਦੇਣ ਆ। ਤੇ ਇਸ ਕਰਕੇ ਭਰਾਓ ਅਸੀਂ ਤੁਹਾਡੇ ਦੁੱਖ 'ਚ ਸ਼ਰੀਕ ਆ।
ਅਸੀਂ ਜੋ ਕਰ ਸਕਦੇ ਆ ਉਹ ਕਰਾਂਗੇ ਆਪਣੇ ਪੱਧਰ ਤੇ। ਅਸੀਂ ਚਾਹੁੰਦੇ ਹੀ ਕਿ ਇਹ ਸਮਾਂ ਕਿਸੇ ਤੇ ਨਾ ਲਿਆਵੇ ਕੁਦਰਤ ਵਾਹਿਗੁਰੂ ਤੇ ਪ੍ਰਮਾਤਮਾ ਹਰੇਕ ਦੇ ਪਰਿਵਾਰਾਂ ਤੇ ਸੁੱਖ ਸ਼ਾਂਤੀ ਰੱਖੇ, ਲੇਕਿਨ ਸਾਡਾ ਦਿਲ ਚਾਹੁੰਦਾ ਸੀ ਵੀ ਅਸੀਂ ਗੁਰਦੀਪ ਦੀ ਡੈੱਡ ਬਾਡੀ ਰੱਖ ਕੇ ਇਹਨੂੰ ਹਾਈਲਾਈਟ ਕਰੀਏ, ਪਰ ਉਹਦੇ ਲਈ ਪਰਿਵਾਰ ਦਾ ਸਹਿਮਤ ਹੋਣਾ ਜ਼ਰੂਰੀ ਆ। ਤੇ ਪਰਿਵਾਰ ਕਿਸੇ ਵੇਲੇ ਇਹ ਸੋਚਦਾ ਇਸ ਮੌਕੇ ਤੇ ਪਰਿਵਾਰ ਲਈ ਔਖਾ ਹੁੰਦਾ ਇਹ ਕੰਮ ਕਿ ਲੋਕ ਕੱਲ ਨੂੰ ਕਹਿਣਗੇ ਕਿ ਨਹੀਂ ਪੈਸਿਆਂ ਲਈ ਡੈੱਡ ਬਾਡੀ ਰੱਖੀ ਫਿਰਦੇ ਆ। ਅਸੀਂ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਅਸੀਂ ਕਹਿੰਦੇ ਆ ਵੀ ਕਿਸੇ ਪਰਿਵਾਰ ਨੂੰ ਆਉਣ ਵਾਲੇ ਸਮੇਂ 'ਚ ਤਿਆਰ ਹੋਣਾ ਪਊਗਾ ਕਿਸੇ ਅਗਲੇ ਦੀ ਜਾਨ ਜਾਣ ਤੋਂ ਰੋਕਣ ਲਈ। ਜਿੰਨਾ ਚਿਰ ਇਹ ਸਰਕਾਰ ਨੂੰ ਜਿਹੜਾ ਵੀ ਹਾਕਮ ਆ ਉਹਨੂੰ ਨੱਥ ਨਾ ਪਈ, ਇਹ ਜਾਨਾਂ ਜਾਂਦੀਆਂ ਰਹਿਣਗੀਆਂ, ਕਿਉਂਕਿ ਦਬਾਅ ਆ ਕੰਮ ਦਾ, ਕੰਮ ਦਾ ਦਬਾਅ ਆ। ਤੇ ਇਹ ਜਦੋਂ ਕੰਮ ਦਾ ਹੀ ਦਬਾਅ ਜ਼ਿਆਦਾ, ਕੋਈ ਸਮਾਂ ਹੀ ਇੱਕ ਕੰਮ ਆ ਉੱਤੇ ਕੰਮ ਕਰਦਾ ਸੀ ਤੇ ਚਾਰ ਜਾਣੇ ਥੱਲੇ ਖੜਦੇ ਸੀ, ਤੇ ਅਸੀਂ ਕਹਿ ਸਕਦੇ ਜੇ ਚਾਰ ਥੱਲੇ ਖਲੋਤੇ ਹੁੰਦੇ ਤੇ ਗੁਰਦੀਪ ਦੀ ਜਾਨ ਨਹੀਂ ਜਾ ਸਕਦੀ। ਜਦੋਂ ਕੱਲਾ ਹੀ ਆ ਤੇ ਦਬਾਅ ਆ। ਇੱਕ ਅਫਸਰ ਸਾਡੇ, ਉਹਨਾਂ ਨੂੰ ਸਾਡੀ ਬੇਨਤੀ ਆ ਜਿੰਨੇ ਵੀ ਇੱਥੇ ਅਫਸਰ ਸਾਹਿਬਾਨ ਆਏ ਆ ਵੀ ਰੱਬ ਦਾ ਵਾਸਤਾ ਇਹ ਚੱਲ ਜੂਗੀ ਬਿਜਲੀ, ਹੋਰ ਅੱਧੇ ਘੰਟੇ ਨੂੰ ਚੱਲ ਜੂ, ਘੰਟੇ ਨੂੰ ਚੱਲ ਜੂਗੀ ਬਿਜਲੀ ਤੇ ਚੱਲ ਜੂਗੀ, ਪੁੱਤ ਨਹੀਂ ਕਿਸੇ ਦਾ ਦੇ ਸਕਦੇ ਤੁਸੀਂ। ਤੁਸੀਂ ਨਾ ਇਹਦਾ ਕਿਸੇ ਤੇ ਜਿਹੜਾ ਪ੍ਰੈਸ਼ਰ ਪਾਓ ਜੇ ਅੱਧੇ ਘੰਟੇ 'ਚ ਨਾ ਚੱਲੀ ਤੇ ਸਸਪੈਂਡ ਕਰਾਂਗੇ। ਹੁਣ ਪੁੱਤ ਦੱਸੋ ਕਿੰਨੇ ਮੋੜਨਾ ਉਹਨਾਂ ਦਾ। ਸਾਡੀ ਇਹ ਬੇਨਤੀ ਆ, ਅਸੀਂ ਇਹ ਟੈਕਨੀਕਲ ਕੰਮ ਬਹੁਤ ਔਖਾ, ਬਹੁਤ ਔਖਾ, ਤੇ ਜਦੋਂ ਕਿਸੇ ਦੀ ਜਾਨ ਨਿਕਲਦੀ ਆ, ਸੱਚਮੁੱਚ ਸਾਡੀ ਜਾਨ ਨਿਕਲਦੀ ਆ। ਜੇ ਮੈਂ ਉਸ ਜਥੇਬੰਦੀ ਦਾ ਸਟੇਟ ਦਾ ਪ੍ਰਧਾਨ ਆ ਤੇ ਮੇਰੇ ਵੀ ਲੱਟ ਲੱਟ ਮੱਚਦਾ, ਮੈਂ ਮੇਰਾ ਮਨ ਭਰਿਆ ਪਿਆ। ਇਹ ਭਾਵੇਂ ਮੈਂ ਇਸ ਨਗਰ ਚ ਆਇਆ, ਸਾਰਾ ਨਗਰ ਦੁਖੀ ਹੋਊਗਾ, ਇਲਾਕਾ ਦੁਖੀ ਹੋਊਗਾ, ਪਰ ਕੋਈ ਗੱਲ ਆ ਤੇ ਤੁਸੀਂ ਕੁੱਤੇ ਜਿੰਨਾ ਮੁੱਲ ਨਹੀਂ ਹੈਗਾ ਇੱਥੇ ਮਨੁੱਖ ਦਾ। ਅਸੀਂ ਕਹਿ ਦਿੰਦੇ ਆ ਖੀਰੀ ਵੀ ਕੁਦਰਤ ਨੇ ਇੰਨੀ ਲਿਖੀ ਸੀ, ਕਿੱਦਾਂ ਅਸੀਂ ਕਹਿ ਸਕਦੇ ਬਾਹਰਲੇ ਜਿੱਥੇ ਸਾਡੇ ਬੱਚੇ ਜਾ ਰਹੇ ਆ ਉੱਥੇ ਮਨੁੱਖ ਦੀ ਕੀਮਤ ਹੈ, ਉੱਥੇ ਇੱਕ ਦੀ ਕਿਸੇ ਦੀ ਜਾਨ ਜਾਵੇ ਤੇ ਹਾਹਾਕਾਰ ਮੱਚਦੀ ਆ। ਇੱਥੇ ਸਿਸਟਮ ਹੀ ਕੋਈ ਨਹੀਂ, ਜਾਨ ਤੇ ਜਾਨ ਜਾ ਰਹੀ ਆ। ਕੱਚੇ ਸਾਡੇ ਇਹ ਗੁਰਦੀਪ ਦਾ ਸ਼ਾਇਦ ਕੋਈ ਥੋੜਾ ਬਹੁਤਾ ਮੁੱਲ ਪੈ ਜਾਏਗਾ, ਤੇ ਲੇਕਿਨ ਜਿਹੜੇ ਕੱਚੇ ਸਾਡੇ ਸੀਐਚਬੀ ਕੰਮ ਆ, ਠੇਕੇ ਵਾਲੇ ਪਤਾ ਨਹੀਂ ਕਿੰਨੇ ਅਣਗਿਣਤ ਵਿਚਾਰੇ ਜਾਨਾਂ ਦੇ ਰਹੇ ਆ, ਨਕਾਰਾ ਹੋ ਕੇ ਮੰਜਿਆਂ ਦੇ ਪਏ ਆ, ਰੀੜ੍ਹ ਦੀਆਂ ਹੱਡੀਆਂ ਤੜਵਾ ਕੇ ਜ਼ਖਮ ਹੋਏ ਆ। ਸੋ ਮੈਂ ਗੱਲ ਲੰਮੀ ਕਰ ਗਿਆ, ਤੁਹਾਨੂੰ ਤੁਸਾਂ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਆ, ਕਿਉਂਕਿ ਆਪਾਂ ਦੁੱਖ ਦੇ ਮੌਕੇ ਤੇ ਇਕੱਠੇ ਹੋਏ ਆ। ਤੇ ਮੈਂ ਇਹਨਾਂ ਲਫ਼ਜ਼ਾਂ ਦੇ ਨਾਲ ਆਪਣੇ ਉਸ ਵੀਰ ਨੂੰ ਆਪਣੀ ਜਥੇਬੰਦੀ ਪੀਐਸਈਬੀ EMPLOYEE federation ਏਟਕ ਦੀ ਤਰਫੋਂ ਔਰ ਬਿਜਲੀ ਮੁਲਾਜ਼ਮ ਏਕਤਾ ਮੰਚ ਉਹਦਾ ਮੈਂ ਕਨਵੀਨਰ ਆ, ਔਰ ਸਾਂਝਾ ਫੋਰਮ ਉਹਦੀ ਵੀ ਲੀਡਰਸ਼ਿਪ ਸਾਰੀ ਕੱਲ ਸਿਰ ਜੋੜ ਕੇ ਇਸੇ ਗੱਲ ਤੇ ਖੜੀ। ਮੈਨੇਜਮੈਂਟ ਨੂੰ ਕਿਹਾ ਗਿਆ ਬਈ ਇਹ ਬਹੁਤ ਮ- ਅੱਤ ਹੋ ਗਈ ਆ, ਇਹਦੇ ਤੇ ਕੁਝ ਕੋਈ ਕੋਈ ਹਮਦਰਦੀ ਨਾ ਗੌਰ ਕਰੋ। ਵਾਹਿਗੁਰੂ।
ਦਰਜਾ ਦਿਓ, ਦਰਜਾ ਦਿਓ। ਗੁਰਦੀਪ ਸਿੰਘ ਨੂੰ ਸ਼ਹੀਦ ਦਾ ਦਰਜਾ ਦਿਓ।
ਦਰਜਾ ਦਿਓ, ਦਰਜਾ ਦਿਓ। ਸਾਥੀ ਗੁਰਦੀਪ ਸਿੰਘ ਦਾ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਉਹਨਾਂ ਦੀ ਜਿਹੜੀਆਂ ਮੌਤਾਂ ਨਹੀਂ ਚਾਹੁੰਦੇਗੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੰਦੇ ਰੱਖੇ ਜਾਣ ਤੇ ਸਾਡੇ ਜਿਹੜੇ ਪਰਿਵਾਰਾਂ ਦੇ ਜਿਹੜੇ ਚੁੱਲ੍ਹੇ ਆ ਉਹ ਬਲਦੇ ਰਹਿਣ ਤੇ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸੋ ਮੈਂ ਆਪਣੇ ਵੱਲੋਂ, ਆਪਣੀਆਂ ਸਮੁੱਚੀਆਂ ਜਥੇਬੰਦੀਆਂ ਤੇ ਪੀਐਸਸੀ ਇੰਪਲਾਈ ਫੈਡਰੇਸ਼ਨ ਏਟਕ ਦੇ ਆਗੂ ਸਾਹਿਬਾਨ ਜਿਹੜੇ ਖੜੇ ਆ, ਉਹਨਾਂ ਦੀ ਹਾਜ਼ਰੀ ਦੇ ਵਿੱਚ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਜਿਹੜਾ ਸਾਡਾ ਗੁਰਦੀਪ ਸਿੰਘ ਹੈ, ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇਹਨੂੰ ਇੱਕ ਕਰੋੜ ਦੀ ਜਿਹੜੀ ਮਦਦ ਆ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇ ਤੇ ਨਾਲ ਹੀ ਜਿੰਨੇ ਵੀ ਜਿਹੜੇ ਸਾਡੇ ਨੌਜਵਾਨ ਜਿਹੜੇ ਹੋਰ ਤੁਰੇ ਫਿਰਦੇ ਆ ਵਿਹਲੇ, ਉਹਨਾਂ ਨੂੰ ਨੌਕਰੀਆਂ ਤੇ ਰੱਖ ਕੇ, ਜਿਹੜੇ ਅਜਿਹੇ ਨੌਜਵਾਨ ਸਾਡੇ ਵਿੱਚੋਂ ਤੁਰੇ ਜਾਂਦੇ ਆ, ਇੱਕ ਸਾਨੂੰ ਨਸ਼ੇ ਦਾ ਦੈਂਤ ਲੈ ਕੇ ਜਾਂਦਾ ਨੌਜਵਾਨੀ ਨੂੰ, ਇੱਕ ਜਿਹੜੀ ਆ ਸਰਕਾਰ ਆਪਣੀਆਂ ਗਲਤ ਨੀਤੀਆਂ ਦੇ ਨਾਲ ਜਿਹੜੇ ਸਾਡੇ ਨੌਜਵਾਨਾਂ ਨੂੰ ਸਾਡੇ ਤੋਂ ਖੋਹ ਰਹੀ ਆ। ਸੋ ਇਹ ਗੱਲਾਂ ਹੀ ਅਸੀਂ ਇਸ ਅੱਜ ਦੇ ਜਿਹੜੇ ਸਿਵੇ ਦੇ ਉੱਤੇ ਕਰ ਸਕਦੇ ਆ। ਹੋਰ ਸਾਡੇ ਕੋਲੇ ਕੁਝ ਨਹੀਂ ਹੈਗਾ ਗੱਲਾਂ ਕਰਨ ਨੂੰ, ਕਿਉਂਕਿ ਗੱਲਾਂ ਬਹੁਤ ਆ, ਪਰ ਪੰਜਾਬ ਸਰਕਾਰ ਦੇ ਉੱਤੇ ਤੇ ਸੀਐਮਡੀ ਸਾਹਿਬ ਦੇ ਉੱਤੇ ਕੋਈ ਵੀ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਅਸੀਂ ਬੇਨਤੀ ਕਰਦੇ ਹਾਂ ਇਸ ਸਿਵੇ ਦੇ ਉੱਤੋਂ, ਇਸ ਬਲਦੇ ਸਿਵੇ ਨੂੰ ਦੇਖ ਕੇ ਕਿਤੇ ਤਰਸ ਖਾ ਜਾਵੇ ਸਾਡਾ ਹਰਭਜਨ ਹਰਭਜਨ ਸਿੰਘ ਜਿਹੜਾ ਈਟੀਓ ਤੇ ਸਾਡਾ ਜਿਹੜਾ ਸੀਐਮਡੀ ਆ, ਕਿ ਕਿਤੇ ਹੋਰ ਨੌਜਵਾਨਾਂ ਨੂੰ ਭਰਤੀ ਕਰ ਸਕੇ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਆਪਣੀ ਜਗ੍ਹਾ ਲੈਣਾ। ਧੰਨਵਾਦ।
ਬਹੁਤ ਦੁਖਦਾਈ ਸਮਾਂ ਪਰਿਵਾਰ ਲਈ, ਇਸ ਇਲਾਕੇ ਲਈ ਵੀ ਮੈਂ ਸਮਝਦਾ ਕਿ ਜਦੋਂ ਗੁਰਦੀਪ ਸਿੰਘ ਸਹਾਇਕ ਲਾਈਨਮੈਨ ਦਾ ਜਿਹੜਾ ਉਹ ਅੰਤਮ ਸੰਸਕਾਰ ਹੋ ਰਿਹਾ, ਸਿਵਾ ਬਲ ਰਿਹਾ, ਉਸ ਮੌਕੇ ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸਰਕਾਰ ਤੋਂ ਔਰ ਮਾਨਯੋਗ ਸਾਡੇ ਹਰਭਜਨ ਸਿੰਘ ਜੀ ਈਟੀਓ ਜਿਹੜੇ ਸਾਡੇ ਬਿਜਲੀ ਮਹਿਕਮੇ ਦੇ ਮੰਤਰੀ ਨੇ, ਤੇ ਇਸੇ ਤਰ੍ਹਾਂ ਮਾਨਯੋਗ ਸਾਡੇ ਸੀਐਮਡੀ ਸਾਹਿਬ ਇੰਜੀਨੀਅਰ ਬਲਦੇਵ ਸਿੰਘ ਜੀ ਸਰਾਂ, ਅਸੀਂ ਉਹਨਾਂ ਨੂੰ ਇਹ ਬੇਨਤੀ ਕਰ ਸਕਦੇ ਹਾਂ ਕਿ ਇਸ ਅਦਾਰੇ 'ਚ ਜਿੰਨੀ ਜ਼ਰੂਰਤ ਆ, ਜਿੰਨੀਆਂ ਪੋਸਟਾਂ ਖਾਲੀ ਪਈਆਂ, ਉਹ ਤੁਰੰਤ ਭਰ ਦਿਓ। ਜੇ ਰੈਗੂਲਰ ਵਾਲੇ ਸਾਨੂੰ ਨੌਜਵਾਨ ਨਹੀਂ ਮਿਲ ਰਹੇ ਤੇ ਕੋਈ ਉਹਦੇ ਤੇ ਕੋਈ ਠੇਕਾ ਸਿਸਟਮ ਹੋਵੇ, ਜਿਹੜੇ ਸਿੱਧੇ ਮਹਿਕਮੇ ਦੇ ਅਧੀਨ ਹੋਣ ਕਰਮਚਾਰੀ, ਤਾਂ ਜੋ ਜਿਹੜੇ ਡਿਊਟੀ ਕਰ ਰਹੇ ਉਹਨਾਂ ਤੇ ਕੰਮ ਦਾ ਦਬਾਅ ਕੁਝ ਘਟੇ। ਇਹ ਤਾਂ ਗੈਰ ਮਨੁੱਖੀ ਆ ਕਿ ਰਾਤ ਨੂੰ ਵੀ ਬੰਦਾ ਬਾਰਾਂ ਵਜੇ ਡਿਊਟੀ ਕਰੇ ਤੇ ਸਵੇਰੇ ਫੇਰ ਕਰੇ, ਜਦ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਅੱਠ ਘੰਟੇ ਡਿਊਟੀ ਨਿਯਤ ਕੀਤੀ ਸੀ। ਤੇ ਅਸੀਂ ਤਾਂ ਇਸ ਦੁੱਖ ਦੀ ਘੜੀ ਤੇ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ, ਮੈਂ ਸੂਬੇ ਦਾ ਪ੍ਰਧਾਨ ਹੋਣ ਦੇ ਨਾਤੇ ਗੁਰਪ੍ਰੀਤ ਸਿੰਘ ਗੰਡੀਵਿੰਡ, ਇਸੇ ਤਰ੍ਹਾਂ ਬਿਜਲੀ ਮੁਲਾਜ਼ਮ ਏਕਤਾ ਮੰਚ ਦਾ ਕਨਵੀਨਰ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦਾ, ਬਾਕੀ ਵੀ ਜਥੇਬੰਦੀਆਂ ਦੀ ਲੀਡਰਸ਼ਿਪ ਇੱਥੇ ਆਈ ਆ, ਸਾਂਝੇ ਫੋਰਮ ਦੀ ਵੀ ਕੱਲ ਵੀ ਚਰਚਾ ਹੋਈ ਆ। ਅਸੀਂ ਕੱਲ ਮਾਨਯੋਗ ਸ੍ਰੀ ਜਸਵੀਰ ਸਿੰਘ ਜੀ ਢਿੱਲੋਂ ਜਿਹੜੇ ਸਾਡੇ ਪ੍ਰਬੰਧਕੀ ਮੈਂਬਰ ਨੇ ਪੀਐਸਪੀਸੀਐਲ ਦੇ, ਤੇ ਉਹਨਾਂ ਨੂੰ ਉੱਥੇ ਪਟਿਆਲੇ ਉਹਨਾਂ ਦੇ ਦਫ਼ਤਰ 'ਚ ਕੱਲ ਮਿਲ ਕੇ ਆਏ ਆ ਬਈ ਇਹ ਇਹਦੇ ਤੇ ਕੋਈ ਨੀਤੀ ਬਣਾਓ, ਕੋਈ ਜਿਹੜਾ ਜਿੰਨੀ ਲੋੜ ਆ ਮੁਲਾਜ਼ਮਾਂ ਦੀ ਉਹ ਭਰਤੀ ਹੋਵੇ, ਤੇ ਇਹਦੇ ਤੋਂ ਇਲਾਵਾ ਸਿਸਟਮ ਹੋਵੇ ਇੱਕ ਵੀ ਉਹ ਸਾਡੇ ਕੋਲ ਕੰਮ ਕਰਨ ਦੇ ਸੰਦ ਹੋਣ ਸਾਰੇ, ਸਾਡੇ ਕੋਲ ਗੱਡੀਆਂ ਹੋਣ, ਤਾਂ ਜੋ ਜਿਹੜਾ ਇਹ ਨਿਹੱਥਾ ਵਿਚਾਰਾ ਬਗੈਰ ਹਥਿਆਰਾਂ ਤੋਂ ਇਹ ਗੁਰਦੀਪ ਤੁਰ ਗਿਆ ਤੇ ਹੋਰ ਪ੍ਰਾਈਵੇਟ ਵਿਚਾਰੇ ਜਿਹੜੇ ਸੀ ਐਚ ਬੀ ਕੰਮ ਉਹ ਲਗਾਤਾਰ ਤੁਰ ਰਹੇ ਆ। ਸਾਨੂੰ ਇਹਦਾ ਦਰਦ ਆ, ਅਸੀਂ ਸਮਝਦੇ ਪੰਜਾਬ ਦੀ ਸਰਕਾਰ ਨੂੰ ਵੀ ਦਰਦ ਚਾਹੀਦਾ। ਲਾਸਟ ਤੇ ਮੈਂ ਕਹਿਣਾ ਚਾਹੁੰਦਾ, ਇਹ ਉਹ ਆਪਣੀ ਜਾਨ ਦੇ ਗਿਆ ਲੋਕਾਂ ਦੀ ਸੇਵਾ ਕਰਦਿਆਂ, ਲੋਕਾਂ ਦੇ ਘਰਾਂ 'ਚ ਚਾਨਣ ਕਰਦਿਆਂ ਉਹਨਾਂ ਨੇ ਆਪਣਾ ਘਰ ਹਨੇਰਾ ਕਰ ਲਿਆ। ਉਹਦੀ ਯਾਦ 'ਚ ਕਿਤੇ ਇਸ ਨਗਰ ਦੇ ਵਿੱਚ ਉਹ ਲਾਇਬ੍ਰੇਰੀ ਬਣਾ ਦਿਓ। ਮੈਂ ਜਿਹੜੇ ਲੋਕਲ ਸਾਡੇ ਇੱਥੇ ਵਿਧਾਇਕ ਨੇ ਮਾਨਯੋਗ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ, ਜਿਹੜੇ ਵੀ ਨੇ ਰੂਲਿੰਗ ਪਾਰਟੀ ਦੇ ਜੇ ਹੋਣਗੇ, ਤੇ ਸਾਡੀ ਉਹਨਾਂ ਨੂੰ ਬੇਨਤੀ ਆ, ਹਾਂ ਅਮਨ ਅਰੋੜਾ ਜੀ, ਕਿ ਇੱਥੇ ਗੁਰਦੀਪ ਦੀ ਯਾਦ 'ਚ ਇੱਥੇ ਇੱਕ ਲਾਇਬ੍ਰੇਰੀ ਬਣ ਜੇ ਨਗਰ ਦੇ ਵਿੱਚ, ਨਗਰ ਜਗ੍ਹਾ ਦੇ ਦੇਗਾ ਤਾਂ ਤਾਂ ਜੋ ਉਹਦੀ ਜਿਹੜੀ ਯਾਦ ਆ ਸਦੀਵੀਂ ਰਹਿ ਜੇ, ਪਰਿਵਾਰ ਦੇ ਵਿੱਚ ਵੀ, ਨਗਰ ਦੇ ਵਿੱਚ ਵੀ, ਇਲਾਕੇ ਦੇ ਵਿੱਚ ਵੀ, ਵੀ ਹਾਂ ਆਹ ਇੱਕ ਕੰਮ ਆ ਜਿਹੜਾ ਇਹ ਬਿਜਲੀ ਦੀ ਨੌਕਰੀ ਕਰਦੇ ਆ, ਲੋਕਾਂ ਦੀ ਸੇਵਾ ਕਰਦੇ ਆ, ਆਪਣੀ ਜਾਨ ਦੇ ਕੇ ਗਿਆ। ਇਸ ਤੋਂ ਵੀ ਅੱਗੇ ਅਸੀਂ ਕਹਿੰਦੇ ਆ ਕਿ ਇੱਕ ਪੰਜਾਬ ਸਰਕਾਰ ਲਈ ਇਹ ਕਿੱਡਾ ਕੁ ਕੰਮ ਆ, ਕਿੰਨੇ ਸਾਡੇ ਲੱਟ-ਲੱਟ ਕਰਦੇ ਮੱਚ ਗਏ ਲਾਈਨਾਂ ਤੇ ਲੋਕ, ਲੋਕਾਂ ਦੇ ਬੱਚੇ, ਕਿਸੇ ਦਾ ਭਰਾ, ਕਿਸੇ ਦਾ ਪਤੀ, ਕਿਸੇ ਦਾ ਪੁੱਤ, ਉਹਨਾਂ ਦੀ ਯਾਦ 'ਚ ਇੱਕ ਪੰਜਾਬ ਪੱਧਰ ਤੇ ਬਣਾ ਦਿਓ, ਉਹਨਾਂ ਦੀਆਂ ਤਸਵੀਰਾਂ ਲਾ ਦਿਓ। ਕਿੰਨਾ ਕੁ ਪੈਸਾ ਲੱਗਦਾ ਜੀ ਇਹਦੇ ਤੇ? ਉਹਨਾਂ ਦੇ ਮਾਪੇ ਕਦੇ ਜਾਣ ਤੇ ਉੱਥੇ ਜਾ ਕੇ ਕਦੇ ਝਾਤੀ ਮਾਰ ਆਉਣ ਬਈ ਪੰਦਰਾਂ ਸਾਲ ਪਹਿਲਾਂ ਆ ਸਾਡਾ ਜਿਹੜਾ ਨੌਜਵਾਨ ਪੁੱਤ ਆ, ਇਹਨੇ ਜਾਨ ਦਿੱਤੀ ਸੀ ਲੋਕਾਂ ਦੀ ਸੇਵਾ ਕਰਦਿਆਂ। ਇਹ ਕੋਈ ਬਹੁਤ ਇਹਦੇ ਤੇ ਪੈਸਾ ਨਹੀਂ ਲੱਗਦਾ, ਪਰ ਸਰਕਾਰ ਤਵੱਜੋ ਨਹੀਂ ਦਿੰਦੀ। ਸਾਡੀ ਇਹ ਇਸ ਦੁੱਖ ਦੀ ਘੜੀ 'ਚ ਇਹ ਬੇਨਤੀ ਆ ਕਿ ਮਾਵਾਂ ਦੇ ਪੁੱਤ ਅੱਗੋਂ ਹੋਰ ਨਾ ਵਿਛੜਨ, ਤੇ ਜਿਹੜੇ ਵਿਛੜ ਗਏ ਆ ਉਹਨਾਂ ਨੂੰ ਸ਼ਰਧਾਂਜਲੀ ਦੇ ਤੌਰ ਤੇ ਸ਼ਹੀਦ ਦਾ ਦਰਜਾ ਵੀ ਦਿਓ ਔਰ ਇੱਕ ਕਰੋੜ ਰੁਪਈਆ ਵੀ ਦਿਓ। ਜੇ ਤੁਸੀਂ ਸੁਰੱਖਿਆ ਬਲਾਂ ਦੇ ਜਿਹੜੇ ਜਵਾਨ ਉਹਨਾਂ ਨੂੰ ਦੇ ਸਕਦੇ ਆ, ਇਹ ਵੀ ਇੱਕ ਸਾਡਾ ਜਵਾਨ ਆ, ਇਹਨੇ ਵੀ ਸ਼ਹਾਦਤ ਦਿੱਤੀ ਆ, ਇਹਦਾ ਵੀ ਬਲੀਦਾਨ ਆ, ਇਹਨੂੰ ਵੀ ਇੱਕ ਕਰੋੜ ਰੁਪਈਆ ਦਿਓ ਔਰ ਉਹਦੀ ਢੁਕਵੀਂ ਯਾਦਗਾਰ ਬਣਾਓ। ਬਹੁਤ ਬਹੁਤ ਧੰਨਵਾਦ।